ਅੱਜ ਸੋਚਿਆ ਆਪਣੇ ਸੋਫੇ ਨੂੰ ਥੋੜ੍ਹੀ ਰੈਸਟ ਦਵਾਉਂਦੇ, ਕਿ ਜਦੋਂ ਵਰਕ ਫਰੋਮ ਹੋਮ ਕਰਦੇ ਆ ਨਾ, ਸਾਰਾ ਦਿਨ ਤੁਸੀਂ ਇੱਥੇ ਹੀ ਬੈਠੇ ਰਹਿੰਦੇ ਹੋ। ਅਸੀਸ ਨੂੰ ਆਪਾਂ ਬਿਠਾ ਲਿਆ ਗੱਡੀ ਦੇ ਵਿੱਚ, ਅੱਗੇ ਸੁੱਖ ਬੈਠੇ ਮੇਰੀ ਤੇ ਹਰਸ਼ ਦੀ ਵੇਟ ਕਰੀ ਜਾਂਦੇ ਸੀ। ਮੌਸਮ ਬਹੁਤ ਜ਼ਿਆਦਾ ਘੈਂਟ ਸੀ ਤੇ ਅਸੀਂ ਸੋਚਿਆ ਕਿੱਥੇ ਚੱਲੀਏ, ਫਿਰ ਸੋਚਿਆ ਚਲੋ ਅੱਜ ਚੱਲਦੇ ਹਾਂ ਅੰਬਰ farm. farm ਦੇ ਵਿੱਚ ਜਾ ਕੇ ਨਾ ਬਹੁਤ ਜ਼ਿਆਦਾ ਰਿਲੈਕਸ ਫੀਲ ਹੁੰਦਾ ਵਾ। ਮੇਰੇ ਤੇ ਸੁੱਖ ਦਾ ਵੀ ਅਗਲਾ ਮਿਸ਼ਨ ਇਹ ਹੈ ਕਿ ਆਪਾਂ ਵੀ ਆਪਣਾ ਇੱਕ farm ਹਾਊਸ ਬਣਾਵਾਂਗੇ ਤੇ ਖੇਤਾਂ ਦੇ ਵਿੱਚ ਰਵਾਂਗੇ, ਆਪਣੀ ਜਿਹੜੀ ਜ਼ਿੰਦਗੀ ਹੈ ਨਾ ਉੱਥੇ ਸਕੂਨ ਨਾਲ ਕੱਟਾਂਗੇ। ਸੋ ਜਦੋਂ ਆਪਾਂ farm ਦੇ ਵਿੱਚ ਪਹੁੰਚੇ, ਦੇਖੋ ਮਾਹੌਲ ਕਿੰਨਾ ਜ਼ਿਆਦਾ ਵਧੀਆ ਲੱਗ ਰਿਹਾ, ਐਵੇਂ ਲੱਗਦਾ ਹੁੰਦਾ ਕਿ ਜਿਵੇਂ ਤੁਸੀਂ ਪੰਜਾਬ ਦੇ ਵਿੱਚ ਹੀ ਪਹੁੰਚ ਗਏ ਆ। ਤੇ ਕੈਲਡਨ ਵਾਲੀ ਸਾਈਡ ਤਾਂ ਵੈਸੇ ਵੀ ਸਾਰੇ ਪਾਸੇ ਖੇਤ ਹੁੰਦੇ ਆ ਤੇ ਬੜੀ ਜ਼ਿਆਦਾ ਸ਼ਾਂਤੀ ਮਿਲਦੀ ਹੁੰਦੀ ਆ। ਸੋ ਇੱਦਾਂ ਪਹਿਲਾਂ ਆ ਕੇ ਆਪਾਂ ਬਾਪੂ ਜੀ ਨਾਲ ਮਿਲੇ, ਸੋ ਕਰਦੇ ਆ ਇਹਨਾਂ ਨਾਲ ਗੱਲਾਂ ਬਾਤਾਂ।
ਹਾਂ, ਥੋੜ੍ਹੀਆਂ ਬਹੁਤੀਆਂ ਅੱਗੇ ਨਾਲੋਂ ਤੇਜ਼ੀ ਹੋਈ ਹੈ ਥੋੜ੍ਹੀ ਜਿਹੀ।
ਅੱਛਾ, ਪਹਿਲਾਂ ਨਾਲੋਂ ਤੇਜ਼ੀ ਹੋ ਗਈ।
ਹਾਂ, ਪਹਿਲਾਂ ਨਾਲੋਂ ਤੇਜ਼ੀ ਹੋ ਗਈ।
ਉਹ ਅੱਛਾ ਅੱਛਾ, ਸਹੀ ਆ।
ਹੂੰ।
ਕੀ ਕੀ ਕੁਛ ਲੱਗਿਆ ਹੋਇਆ ਹੁਣ?
ਹੁਣ ਆਪਣੇ
ਪਹਿਲਾਂ ਮੈਨੇ ਇਹ ਦੱਸੋ, ਸਾਡੀਆਂ ਤਾਰਾਂ ਰੱਖੀਆਂ?
ਤੁਰਾਂ ਭਾਲ ਲਾਂਗੇ ਹੁਣ ਤਾਂ ਤੁਹਾਡੇ ਜੋਗਰੀਆਂ।
ਭਾਲ ਕੇ ਦਿਓ ਅਸੀਂ,
ਲੈ ਲਓ, ਕਰ ਦਿਆਂਗੇ, ਤੁਹਾਡੇ ਜੋਗਰੀਆਂ ਤਾਂ ਇੱਥੇ ਆਈ ਜਾਣਗੀਆਂ।
ਜੇ ਨਾ ਲ- ਲੱਭੀਆਂ ਫੇਰ ਅਸੀਂ ਖਾਲੀ ਨਹੀਂ ਜਾਣਾ ਅੱਜ।
ਨਾ ਨਾ, ਕਿਵੇਂ ਨਾ ਹੋ ਹੋ ਹੀ ਨਹੀਂ ਸਕਦਾ। ਮੈਂ ਕਿਹਾ ਖਾਲੀ ਵਾਲਾ ਕੰਮ ਹੀ ਹੈ ਨਹੀਂ, ਖੇਤ 'ਚ ਆ ਕੇ ਖਾਲੀ ਕਿਵੇਂ?
ਮੈਂ- ਉਹੀ ਤਾਂ ਗੱਲ ਆ।
ਕਿਉਂ ਬਈ?
ਆ ਅਸੀਂ ਪਿਛਲੇ ਹਫਤੇ ਵੀ ਆਉਣਾ ਸੀਗਾ,
ਆ ਦੱਸਦਾ ਹੀ ਮਨਦੀਪ ਕਹਿੰਦਾ ਆਇਆ ਸੀ ਫੋਨ।
ਕੀਤਾ ਸੀਗਾ ਫੋਨ, ਉਹ ਸਾਡਾ ਟਾਈਮ ਨਹੀਂ ਲੱਗਿਆ ਸੀ, ਬਿਜ਼ੀ ਬਾਹਲੇ ਚੱਲੀ ਜਾਂਦੇ ਸੀ।
ਹਾਂ ਹਾਂ, ਹਾਂਜੀ ਹਾਂਜੀ। ਇੱਕ ਦਿਨ ਤੁਹਾਡੀ ਉਹ ਆਈ ਸੀਗੀ ਵੀਡੀਓ ਵੀ, ਮੈਂ share ਵੀ ਕੀਤੀ, ਕਿਤੇ ਬਾਹਰ ਗਏ ਵੇ ਸੀ ਤੁਸੀਂ, ਉਹ ਲੱਕੜ ਦੇ ਪੁਲ ਜੇ ਤੇ ਤੁਰੇ ਆਉਂਦੇ ਸੀ ਤੇ ਗੁੜੀਆ ਵੀ ਭੱਜੀ ਆਉਂਦੀ ਸੀ ਲੱਕੜ ਪੁਲ ਪੁਲ ਤੇ।
ਅੱਛਾ,
ਤੂੰ ਤੂੰ ਕਹਿ ਰਹੀ ਸੀ ਜੇ ਇੱਥੇ ਕੋਈ ਘੁੰਮਣ ਆਵੇ ਤਾਂ ਬੱਚਿਆਂ ਦਾ ਧਿਆਨ ਰੱਖਣਾ।
ਉਹ ਤਾਂ ਘਰ ਦੇ ਪਿੱਛੇ ਆਪਣੇ। ਅੱਛਾ ਅੱਛਾ, ਬਾਪੂ ਪੂਰੀਆਂ ਵੀਡੀਓ ਦੇਖਦਾ ਸਾਡੀਆਂ।
ਆ ਲੈ, ਤੁਹਾਡੀਆਂ ਵੀਡੀਓ ਤਾਂ ਮੈਂ ਲੰਘਣ ਹੀ ਨਹੀਂ ਦਿੰਦਾ, ਨਾਲ ਲਾਈਕ ਵੀ ਕਰਦਾ।
ਹਾਂ, ਕਮੈਂਟ ਵੀ, ਲਾਈਕ ਵੀ।
ਹਾਂ, ਇੱਥੇ ਹੀ ਗਾਹਕ ਭਰ ਜਾਂਦੇ ਆ ਗੀਜਾ।
ਸਹੀ ਆ, ਸਹੀ ਆ। ਭਰ ਜਾਂਦਾ ਗੀਜਾ।
ਹਾਂ
ਸ਼ਨੀਵਾਰ ਐਤਵਾਰ ਜ਼ਿਆਦੇ ਆਉਂਦੇ ਆ ਕਿ ਹਫ਼ਤੇ 'ਚ ਹੀ?
ਹਾਂ, ਬਾਕੀ ਵੀ ਖੈਰ ਮਾੜਾ ਮੋਟਾ ਟਾਈਮ ਆ ਹੀ ਜਾਂਦਾ, ਸ਼ਨੀਵਾਰ ਐਤਵਾਰ ਤਾਂ ਫਿਰ ਪੂਰਾ ਹੀ ਰਸ ਹੁੰਦਾ।
ਹਾਂ, ਫਿਰ ਉਹ ਤਾਂ ਫਿਰ ਪੂਰਾ ਹੀ।
ਹਾਂ ਹਾਂ।
ਅੱਛਾ ਅੱਛਾ।
ਤੇ ਸ਼ਨੀਵਾਰ ਫਿਰ ਸੱਤ ਤੋਂ ਇੱਕ ਵਜੇ ਤੱਕ ਉਹ ਮੰਡੀ ਹੈ।
ਹਾਂ ਹਾਂ।
ਫਿਰ ਦੋ ਜਣੇ ਉੱਥੇ ਉੱਠ ਜਾਂਦੇ ਮੰਡੀ ਤੇ, ਉੱਥੇ ਕੋਈ ਜਿੰਨਾ ਕੁ ਨਿਕਲਦਾ।
ਅੱਛਾ ਅੱਛਾ ਅੱਛਾ। ਤੇ ਉਹ ਇੱਥੇ ਨਹੀਂ ਆਉਂਦੇ ਸਟੋਰਾਂ ਵਾਲੇ ਲੈਣ?
ਨਹੀਂ, ਸਟੋਰਾਂ ਦਾ ਮਾਲ ਤਾਂ ਸਾਡੇ ਕੋਲ ਉਹ ਹੀ ਨਹੀਂ ਹੁੰਦਾ, ਸਟੋਰਾਂ ਵਾਲੇ ਤਾਂ ਥੋਕ ਵਾਲੇ ਹੀ ਆ ਗਏ ਆਪਣੇ ਕੋਲੇ ਐਤਕੀ। ਉਹ ਆ ਕਹਿੰਦੇ ਜਿੰਨਾ ਤੁਹਾਡੇ ਕੋਲੇ ਸਮਾਨ ਵਾ ਸਾਨੂੰ ਪਹੁੰਚਾ ਦਿਓ।
ਅੱਛਾ ਅੱਛਾ, ਸਾਨੂੰ ਦੇਈ ਚੱਲੋ।
ਹਾਂ
ਸਹੀ ਆ ਫਿਰ ਤਾਂ।
ਹਾਂ, ਬੱਲੇ ਬੱਲੇ ਚੱਲੀ ਜਾਂਦੀ।
ਦਾਤੀਆਂ ਇੰਡੀਆ ਤੋਂ ਮੰਗਾਈਆਂ ਵੀਆਂ?
ਇਹ ਇੰਡੀਆ ਦੀ।
ਹਾਂ, ਮੈਨੂੰ ਲੱਗਦੀ ਹੈ ਦੇਖਣ 'ਚ ਇੰਡੀਆ ਵਾਲੀ ਆ।
ਹਾਂ, ਇਹ ਲਿਆਂਦੀਆਂ ਟੈਚੀਆਂ 'ਚ ਪਾ ਪਾ।
ਕੰਟੇਨਰ ਮੰਗਾ ਲਿਆ ਹੋਣਾ ਉੱਥੋਂ ਤੋਂ ਸਮਾਨ ਦਾ।
ਅਤੰਗ ਉਦੋਂ ਮੰਗਾਇਆ ਸੀ ਨਾ ਟਰੈਕਟਰ ਦਾ ਸਮਾਨ, ਤੇ ਉਦੋਂ ਉਹ ਇੱਕ ਕੰਟੇਨਰ ਇੱਕ ਹੋਰ ਕਾ ਆ ਫੋਰਡ ਦਾ।
ਹਾਂ ਹਾਂ। ਕਿਹੜੇ ਦਾ? ਫੋਰਡ ਦਾ? ਅੱਛਾ ਅੱਛਾ, ਇੰਡੀਆ ਦਾ ਮੰਗਾਇਆ ਸਮਾਨ ਉਹਦਾ?
ਹਾਂ, ਇੰਡੀਆ ਤੋਂ ਮੰਗਾਇਆ ਸੀ। ਫਿਰ ਇਹ ਕੰਟੇਨਰ ਹੀ ਕੀਤਾ ਸੀ, ਇੱਕ ਘਰ ਹੋਰ ਰਲ ਗਿਆ ਸੀ ਨਾਲ।
ਅੱਛਾ ਅੱਛਾ।
ਫਿਰ ਇਹ ਕਸਗੇ ਕੁਸਗੇ ਤੇ ਹੋਰ ਸਾਰਾ ਸਮਾਨ ਉੱਥੋਂ ਫਿਰ ਇੰਡੀਆ ਤੋਂ।
ਕਿੰਨੇ ਕਿੰਨੇ ਦਿਨਾਂ 'ਚ ਪਹੁੰਚਿਆ ਕੰਟੇਨਰ?
ਉਹ ਦੋ ਢਾਈ ਮਹੀਨੇ ਲੱਗ ਗਏ।
ਦੋ ਢਾਈ ਮਹੀਨੇ ਲੱਗ ਗਏ ਹੋਣੇ ਹਨਾ।
ਹੂੰ,
ਟਾਈਮ ਵਾਹਵਾ ਲੱਗ ਜਾਂਦਾ ਉਹਦੇ 'ਚ।
ਲੱਗਦਾ ਜੀ ਲੱਗਦਾ, ਪਰ ਸਮੁੰਦਰਾਂ ਸਮੁੰਦਰਾਂ ਵਿੱਚ ਦੀ ਹੌਲੀ ਹੌਲੀ ਆਉਂਦੇ।
ਹਾਂ, ਹੌਲੀ ਹੌਲੀ ਆਉਂਦਾ।
ਹੂੰ।
ਦੋ ਢਾਈ ਮਹੀਨੇ ਤਾਂ ਲੱਗ ਜਾਂਦੇ ਆ। ਉਧਰ ਹੈਗੇ ਲੱਗੇ ਵੇ ਆ ਕੋਈ?
ਆ ਉਧਰ ਗਗਨ ਹੈ ਉਹ।
ਅੱਛਾ। ਜਦੋਂ ਪੈ ਇੱਥੇ ਖੇਤ ਦੇ ਵਿੱਚ ਆ ਜਾਂਦੇ ਆ ਨਾ, ਬਸ ਫਿਰ ਕਹਿ ਲਓ ਕਿ ਆਪਾਂ ਨੂੰ ਪੂਰੇ ਪੰਜਾਬ ਵਾਲੀਆਂ ਜਿਹੜੀਆਂ ਆਪਾਂ ਚੀਜ਼ਾਂ ਮਿਸ ਕਰਦੇ ਆ, ਉਹ ਸਾਰੀਆਂ ਪੂਰੀਆਂ ਹੋ ਜਾਂਦੀਆਂ।
ਸੋ ਇੱਧਰ ਦੇਖੀਏ ਕੀ ਕੀ ਪਾਇਆ ਇਹਨਾਂ 'ਚ।
ਤੇ ਇਹ farm ਬਸ ਆਪਣਾ ਹੀ ਆ।
ਇੱਥੇ ਕੀ ਆ?
ਆਹ ਲਸਣ ਤੋੜਿਆ ਪਿਆ, ਲਸਣ,
ਅੱਛਾ ਅੱਛਾ ਅੱਛਾ, ਇਹ ਤਾਂ ਫਿਰ ਮਸ਼ੀਨਰੀ ਖੜੀ ਆ ਨਾ। ਇੱਧਰ ਲਸਣ ਸਾਰੀ ਤੋੜ ਕੇ ਰੱਖੀ ਹੋਈ ਆ ਤੇ ਕੰਡਾ ਵੀ ਹੈਗਾ ਨਾਲ ਆਪਣੇ ਕੋਲੇ, ਧਰਮ ਕੰਡਾ।
ਮਿਰਚਾਂ। ਆ ਆ ਬਾਥੂ ਆ ਨਾ,
ਪਤਾ ਨੀ ਧਰਮ ਕੰਡੇ ਦਾ ਪਤਾ ਕਿਹੜਾ ਹੁੰਦਾ ਸੀ? ਹੈ ਬਾਥੂ, ਮਟਰ, ਇਹਦੇ ਆ ਚੌਲੇ ਆ ਗਏ।
ਬਾਥੂ ਇਹ ਤਾਂ ਮੈਨੂੰ ਮੈਂ ਕਦੇ ਨਹੀਂ ਟਰਾਈ ਕੀਤੇ ਇਦਾਂ।
ਕਦੇ ਨਹੀਂ ਟਰਾਈ ਕੀਤੇ?
ਇੱਧਰ ਮਿਰਚਾਂ, ਇੱਧਰ ਲਸਣ ਆ।
ਲਸਣ ਬਾਹਲੀ ਹੋਈ ਪਈ ਹੈ ਜ਼ਿਆਦੇ।
ਹਾਂ, ਆਪਾਂ ਅੱਗੇ ਵੀ ਦੇਖਦੇ ਹਾਂ ਕੀ ਆ, ਅਸੀਂ ਸਬਜ਼ੀਆਂ ਆਪਣੇ ਲਈ ਵੀ ਲੈ ਕੇ ਜਾਣੀਆਂ, ਸੋ ਦੇਖਦੇ ਹਾਂ।
ਤੇ ਇੱਧਰ ਭਾਈ ਖੜਾ ਫੋਰਡ ਆਪਣਾ ਛੱਤੀ ਦੀ। ਪਿਛਲੇ ਪਿਛਲੇ ਸਾਲ ਇਹ ਤੇ ਬਹੁਤ ਝੂਟੇ ਲਏ ਸੀਗੇ, ਬੜਾ ਸਵਾਦ ਆਉਂਦਾ। ਇੱਧਰ ਬਾਕੀ ਸਮਾਨਾ ਖੜਾ।
ਸਗੋਂ ਪਹਿਲਾਂ ਸਬਜ਼ੀਆਂ ਦੇਖ ਲਈਏ, ਫਿਰ ਹਨੇਰਾ ਹੋ ਜੂ।
ਚੱਲਦੇ ਆ ਆਪਾਂ ਦੇਖਣ। ਮੈਂ ਪਹਿਲਾਂ ਟਰੈਕਟਰ ਦਿਖਾ ਦਾਂ ਭਾਈ, ਟਰੈਕਟਰ ਛੱਤੀ ਦੀ ਇੰਡੀਆ ਤੋਂ ਆਇਆ ਹੋਇਆ, ਇਹਦਾ ਸਮਾਨ ਸਮੂਨ ਵੀ ਇੰਡੀਆ ਤੋਂ ਮੰਗਾਇਆ ਸਾਰਾ। ਹਾਲ ਦੇਖੋ, ਦੂਜੇ ਹੀ ਆ ਤਾਂ। ਆ ਵੀ ਸਿਸਟਮ ਘੈਂਟ ਆ, ਡਾਊਨ ਕਰਕੇ ਉੱਪਰ ਚੱਕੇ ਜਾਂਦੇ ਆ। ਚਲੋ ਇੱਧਰ ਤਾਂ ਜ਼ਿਆਦਾ ਸਮਾਨ ਖੜਾ, ਰੇਹੜੀ ਖੜੀ ਆ, ਬਲਦ ਹੈ ਨਹੀਂ ਗਾ, ਕੱਲੀ ਗੱਡੀ ਆ।
ਮੰਮੀ ਆਜਾ।
ਆਪਾਂ ਤੁਹਾਨੂੰ ਸੈਰ ਕਰਵਾਈਏ canada ਦੇ farm ਦੀ। ਚਲੋ ਵੀ ਚਲੀਏ। ਆ ਧੂੰਆਂ ਤਾਂ ਕੀਤਾ ਵਾ, ਇੱਥੇ ਮੱਛਰ ਬਹੁਤ ਜ਼ਿਆਦਾ ਹੋ ਜਾਂਦਾ ਫਿਰ ਜਦੋਂ ਬਹਿੰਦੇ ਆ ਨਾ ਸ਼ਾਮ ਨੂੰ, ਤੇ ਫਿਰ ਕਹਿ ਲਓ ਕਿ ਮੱਛਰ ਜ਼ਿਆਦਾ ਹੋਣ ਕਰਕੇ ਬੈਠਿਆ ਨਹੀਂ ਜਾਂਦਾ, ਫਿਰ ਧੂੰਆਂ ਕਰਕੇ ਛੱਡ ਦਿੰਦੇ ਆ।
ਸੁੱਖ ਦੇਖੀਆਂ ਕਿੱਡੀਆਂ ਵੱਡੀਆਂ ਨਾ
ਕੀ ਚੀਜ਼ ਆ?
ਤੋਰੀਆਂ।
ਆਹ ਮਿਰਚਾਂ, ਆਹ ਮਿਰਚਾਂ ਇੰਨੀਆਂ ਕੌੜੀਆਂ ਨਹੀਂ, ਮਿੱਠੀਆਂ ਮਿਰਚਾਂ।
ਇਹ ਤਾਂ ਅਚਾਰ ਪਾਉਣ ਨੂੰ ਆ।
ਹਾਂ, ਤੇ ਆਹ ਤਾਂ ਇਹ ਤੋਰੀਆਂ, ਤੋਰੀਆਂ ਟਾਈਪ ਹੀ ਆ ਨਾ,
ਇਹ ਮੈਂ ਕਿਹਾ ਵੱਡੀਆਂ ਕਿੰਨੀਆਂ।
ਬਹੁਤ ਜ਼ਿਆਦਾ ਵੱਡੀਆਂ। ਆਹ ਦੇਖ ਕਿੰਨੀਆਂ ਖਰਾਬ ਵੀ ਹੋਈ ਜਾਂਦੀਆਂ, ਗਲੀਆਂ ਜਾਂਦੀਆਂ। ਤੇ ਆਹ ਦੂਜੇ ਕੱਦੂ ਆ ਹਨਾ, ਇਹ ਤਾਂ ਆਹੀ ਇੱਥੋਂ ਹੀ ਲੈਂਦੀਆਂ ਸੱਚ ਇਹ ਤੋਰੀਆਂ ਜੀਆਂ।
ਹਾਂ,
ਇੱਥੇ ਦੂਜੇ ਕੱਦੂ ਨਹੀਂ ਪਤਾ ਨਹੀਂ ਹੈਗੇ ਗੇ। ਆਪਾਂ ਤਰ੍ਹਾਂ ਲੈ ਦੇਖ ਕੇ ਜਾਣੀਆਂ, ਠੀਕ ਆ।
ਨਹੀਂ ਇਹ ਗੋਲ ਕੱਦੂ ਆ, ਛੋਟੇ ਛੋਟੇ ਕੀ ਸ਼ਾਇਦ।
ਚੱਪਣ ਕੱਦੂ ਉਹ ਇੰਡੀਆ ਵਾਲੇ ਤਾਂ ਨਹੀਂ ਹੈਗੇ ਜਿਹੜੇ ਉਹ ਇੰਡੀਆ 'ਚ ਹੁੰਦੇ ਨੇ ਮੈਨੂੰ ਲੱਗਦਾ। ਅਸੀਸ ਕੀ ਹੋ ਗਿਆ ਤੈਨੂੰ? ਆ ਇਦਾਂ ਲੱਗੀਆਂ ਹੋਈਆਂ ਨੇ। ਤਾਜ਼ੀਆਂ ਸਬਜ਼ੀਆਂ ਖਾਓ ਤੇ ਤੁਸੀਂ ਅੰਬਰ farm ਆ ਸਕਦੇ ਹੋ, ਇੱਥੋਂ ਆ ਕੇ ਸਬਜ਼ੀਆਂ ਲੈ ਕੇ ਜਾ ਸਕਦੇ ਹੋ।
ਉਹ ਕੀ ਆ? ਆਹ ਕੀ ਆ?
ਸੈਵਨ ਡੇਜ਼।
ਤਰਾਂ।
ਇਹ ਆ ਤਰ੍ਹਾਂ, ਇਹ ਨਾ ਦੇਖਣੀਆਂ ਪੈਣੀਆਂ ਆਪਾਂ ਨੂੰ। ਇਹ ਤੂੰ ਖਾ ਕੇ ਦੇਖੀ, ਬਹੁਤ ਜ਼ਿਆਦਾ ਸਵਾਦ ਹੁੰਦੀਆਂ।
ਆ ਕੱਦੂ ਆ ਇੱਧਰ।
ਮੈਨੂੰ ਲੱਗਦਾ ਨਹੀਂ ਤੂੰ ਖਾਧੀਆਂ ਨਹੀਂ ਹੋਣੀਆਂ ਕਦੇ, ਕਿ ਖਾਧੀਆਂ?
ਤੇ ਖਾਧੀਆਂ ਮੈਂ ਤਰਾਂ। ਮੈਂ ਵੀ ਉਸੇ ਗ੍ਰਹਿ ਤੋਂ ਆਈ ਆ ਸੁੱਖ, ਜਿਹਦੇ ਤੋਂ ਤੂੰ ਆਇਆ।
ਫਿਰ ਤੈਨੂੰ ਪਤਾ ਨਹੀਂ ਸੀ। ਨਹੀਂ, ਗ੍ਰਹਿ ਤੋਂ ਤਾਂ ਉਸੇ ਤੋਂ ਆਏ ਆ, ਪਰ ਮੈਂ ਕਿਹਾ ਕਿਤੇ ਸ਼ਾਇਦ ਤੂੰ ਸ਼ਹਿਰ 'ਚ ਰਹਿੰਦੀ ਸੀ, ਨਾ ਖਾਧੀਆਂ ਹੋਣ।
ਹਰਸ਼ੇ ਵੱਡੀਆਂ ਹੁੰਦੀਆਂ ਬਟ
ਇਹ ਨਾ, ਇਹ ਨਹੀਂ ਤਰ੍ਹਾਂ ਮੈਨੂੰ ਲੱਗਦਾ, ਤਰ੍ਹਾਂ ਉਧਰਲੇ ਪਾਸੇ ਆ। ਇਹ ਤਾਂ ਨਾ ਮੈਨੂੰ ਲੱਗਦਾ ਦੂਜੀਆਂ ਅੱਲਾਂ ਟਾਈਪ ਆ ਇਹ। ਇਹ ਕੱਦੂ ਜਿਹੇ ਹੁੰਦੇ ਆ, ਉਹ ਵਾਲੇ ਆ। ਉਧਰ ਚੱਲਦੇ ਆ ਜੀ। ਗਲਤੀ ਹੋ ਗਈ ਸੀ, ਉਧਰ ਉਹ ਵੱਡੀਆਂ ਵੱਡੀਆਂ ਅੱਲਾਂ ਲੱਗੀਆਂ ਹੋਈਆਂ ਨੇ, ਤੇ ਜਿਹੜੀਆਂ ਕਹਿ ਲਓ ਕਿ ਆਪਾਂ ਦੇਖ ਰਹੇ ਆ ਤਰ੍ਹਾਂ ਤਰ੍ਹਾਂ ਇੱਧਰ ਇਹ ਤੋਰੀਆਂ ਜਿਹੜੀ ਰਾਮ ਤੋਰੀ,
ਇਹ ਨਹੀਂ, ਇਹ ਤੋਰੀ ਆ। ਯਾਰ ਤੂੰ ਤਾਂ ਜਮਾ ਹੀ ਤੇਰਾ ਸਰਿਆ ਪਿਆ। ਹਰੀਆਂ ਹਰੀਆਂ।
ਇਹ ਤਾਂ ਹਲੇ ਹੋਈਆਂ ਨੇ ਨਾ।
ਮੈਨੂੰ ਲੱਗਦਾ ਨਹੀਂ ਇੰਨੀਆਂ ਹੈਗੀਆਂ।
ਯਾਰ, ਸਾਨੂੰ ਵੀ ਘੁੰਮ ਲੈਣ ਦੇ। ਹਰਸ਼, ਮੈਨੂੰ ਨਹੀਂ ਲੱਗਦਾ ਅੱਗੇ ਕੁਛ ਹੈਗਾ।
ਆ ਜਾ ਸੀਸ।
We need to go back. Nothing.
ਪਾ ਦੇਣਾ ਗਾ ਅੱਜ ਇੱਥੇ।
ਹਮ
ਲੱਭਣੀਆਂ ਪੈਣੀਆਂ ਭਾਈ ਆਪਾਂ ਨੂੰ, ਲੱਭਣੀਆਂ ਪੈਣੀਆਂ।
ਮਿਸ਼ਨ ਤਰ੍ਹਾਂ। ਹਰਸ਼ ਕਹਿੰਦੀ ਤਰ ਦੀ ਸਬਜ਼ੀ ਬਣਦੀ ਆ।
ਕੀ ਕਹਿੰਦੀ?
ਤਰ ਦੀ।
ਦੁਬਾਰੇ ਦੱਸੀ।
ਕਹਿੰਦੀ ਤਰ ਦੀ ਸਬਜ਼ੀ ਬਣਦੀ ਆ।
ਤਰ ਦੀ ਸਬਜ਼ੀ ਨਹੀਂ ਬਣਦੀ, ਇਹ ਸੈਲਡ ਆ।
ਮੈਨੂੰ ਲੱਗਿਆ।
ਹਰਸ਼ ਦੇ ਮਾਪੇ ਨੂੰ ਕਹਿਣਾ ਨਾ ਕਹਾਂ ਸੇ ਲੈ ਲੈ ਕੇ ਭੇਜਾ ਹੈ ਆਪਨੇ ਇਸਕੋ।
ਤੂੰ ਤੂੰ ਕਿਹੜੇ ਗ੍ਰਹਿ ਤੋਂ ਆਈ ਹੈ? ਮੰਗਲ ਗ੍ਰਹਿ ਤੋਂ ਆਈ ਆ?
ਯਾਰ ਨਹੀਂ ਮੈਨੂੰ ਪਤਾ, ਮੈਨੂੰ ਤੇ ਇਹ ਤੋਰੀਆਂ ਦਾ ਨਹੀਂ ਪਤਾ।
ਉੱਦਾਂ ਕਹਿਣੀ ਆ, ਮੈਨੂੰ ਸਾਰਾ ਪਤਾ ਪਿੰਡ ਦਾ।
ਚਲੋ।
ਕਦੇ ਆਪ ਸਬਜ਼ੀ ਲਿਆਂਦੀ ਹੋਵੇ, ਤੈਨੂੰ ਪਤਾ ਹੋਵੇ।
ਸਬਜ਼ੀ ਲੈ ਕੇ ਆਈ ਆ ਮੈਂ, ਪਰ ਮੈਂ ਪਨੀਰ ਲੈ ਕੇ ਆਂਦੀ ਰਹੀ
ਬਸ ਉਹ ਸਬਜ਼ੀ ਆ।
ਤੇਰੀ ਭੈਣ ਰਹਿ ਗਈ ਉੱਧਰ।
ਹਾਂ, ਉਹ ਕੀ ਹੁੰਦਾ ਹੋਰ?
ਤੋਰੀਆਂ, ਤੋੜੀਆਂ ਨਹੀਂ। ਕਿੱਦਾਂ ਲੱਗ ਰਿਹਾ ਅੱਜ ਸਬਜ਼ੀ ਤੋੜ ਕੇ?
ਬਹੁਤ ਵਧੀਆ।
ਕਿੰਨੀਆਂ ਤਰ੍ਹਾਂ ਕਰ ਲਈਆਂ ਅੱਜ ਤੂੰ?
ਸੁੱਖਾ ਕੱਦੂ ਆ ਵੱਡੇ। Do I need to go there?
ਹਾਂ ਹਾਂ, ਤੂੰ ਜਾ ਸਕਦੀ ਹੈ, ਬਟ ਆ ਤੋੜ ਨਾ ਦੇਈਂ। ਉਧਰਲੀ ਸਾਈਡ ਤੇ ਚੱਲ ਜਾ।
ਫਿਰ ਤੂੰ ਇੱਥੇ ਰਹਿਣਾ, ਮੈਨੂੰ ਪਤਾ ਲੱਗ ਜੂ ਕਿ ਇੱਥੇ ਕੀ ਆ।
ਆ ਫੜ, ਫਿਰ ਮੈਂ ਲੈ ਕੇ ਆਉਣਾ। ਕੀ ਆ?
ਹਾਂ,
ਉਹ ਪੰਪਕਿਨ ਹਲਵਾ ਕੱਦੂ।
ਆ ਦੇਖੋ।
ਪਤਾ ਨਹੀਂ ਇਹਨੂੰ ਕੱਚਾ ਕਿ ਪੱਕਾ। ਚਲੋ ਤੋੜ ਕੇ ਦੇਖ।
ਯਾਰ ਇਹ ਏਡਾ ਤਗੜਾ ਹੁੰਦਾ ਆ।
ਆ
ਉਹ ਤਾਂ ਅਲੱਗ-ਅਲੱਗ ਹੁੰਦੇ ਨੇ ਨਾ।
ਆ ਫਿਰ ਮੈਂ ਤੋੜਾਂ ਕਿ ਨਾ?
ਹੁਣ ਜਿੱਦਾਂ ਵਾਟਰਮੈਲਨ ਛੋਟੇ ਵੀ ਹੁੰਦੇ ਆ, ਵੱਡੇ ਵੀ ਹੁੰਦੇ ਆ।
ਫਿਰ ਮੈਂ ਤੋੜਾਂ ਕਿ ਨਾ?
ਉਹ ਇੱਕ ਹੋਰ ਵੀ ਆ ਪਰਲੇ ਪਾਸੇ ਲੱਗਿਆ ਹੋਇਆ, ਜੇ ਤੁਹਾਡੀ ਨਿਗਾਹ ਪੈਂਦੀ ਆ ਤਾਂ।
ਦੇਖੋ ਕਿਹਦਾ ਸਾਈਜ਼ ਵੱਡਾ।
ਆਹ ਸੀ ਇੱਕ ਮਿਡਲ ਦੇ ਵਿੱਚ ਵੀ ਆ।
ਬੱਚਾ।
ਆਹ ਸੀ ਮਿਡਲ ਦੇ ਵਿੱਚ ਆ ਵੱਡਾ, ਆਹ ਵਾਲਾ।
ਉਹ ਵੱਡਾ ਸੀ ਇਹਦੇ ਨਾਲੋਂ ਤੇ।
ਇਹ ਉਦੋਂ ਵੀ ਵੱਡਾ ਦਿਖਾਈ।
ਉਹ ਤੇਰੇ ਪੈਰਾਂ ਦੇ ਕੋਲ ਵੀ ਆ।
ਛੋਟੂ ਆ।
ਉਹ ਉਦੋਂ ਵੱਡਾ ਹੋ ਸੇ।
ਆ ਰਿਹਾ।
ਆਹ ਲੈ, ਆਹ ਵੱਡਾ ਲੱਗਦਾ ਮੈਨੂੰ, ਇਹਨੂੰ ਤੋੜ ਲੋ।
ਹਾਂ ਦੀਦੀ, ਆਪ ਆ ਠੀਕ ਆ।
ਚੱਲ ਤੋੜ ਫਿਰ, ਪਾ ਬੂਟਾ ਨਾ ਤੋੜਦੀ।
ਏਦੂ ਵੱਡਾ ਇੱਕ ਆਹ ਸੇ, ਇੱਕ ਆਹ ਸੇ ਹੋਰ।
ਯਾਰ। ਕਿੰਨਾ ਵੱਡਾ ਆ?
ਐਡਾ ਹੀ ਆ। ਬਸ ਆਹ ਤੋੜ ਲੋ।
ਤੋੜ ਦੇ।
ਬੂਟਾ ਨਹੀਂ ਤੋੜਦਾ ਜਮਾ, ਉਹਦੇ ਕੋਲੋਂ ਤੋੜਦਾ।
ਹਾਂ ਯਾਰ, ਇਹ ਤਾਂ ਨਾ ਕੰਡੇ ਲੱਗੇ।
ਕੰਡੇ ਨਹੀਂ ਲੱਗੇ, ਤੋੜ ਦੇ ਇਹਨੂੰ ਜੇ।
ਲਿਆ ਮੈਂ ਤੋੜਾਂ।
ਹਾਂ, ਵੈਰੀ ਗੁੱਡ।
ਹਾਂ,
ਅਸੀਸ, ਕੀ ਕਰੀ ਜਾਂਦਾ ਪੁੱਤ?
ਮੈਂ ਤੇ ਇਹ ਅੜਾਈ ਆ।
ਹਾਂ, ਤੂੰ ਕੀ ਤੋੜ ਰਿਹਾ? ਕੀ ਤੋੜ ਰਿਹਾ ਤੂੰ? ਤੂੰ ਪੱਤੇ ਨਾ ਤੋੜ ਪੁੱਤ, ਫਿਰ ਇਹਨਾਂ ਤੇ ਸਬਜ਼ੀ ਨਹੀਂ ਲੱਗਣੀ। ਟਾਹਣੀਆਂ ਵੀ ਨਾ ਤੋੜੀ, ਸਬਜ਼ੀ ਨਹੀਂ ਲੱਗਣੀ ਬਾਅਦ ਦੇ ਵਿੱਚ।
ਤੋਰੀਆਂ ਲੈ ਲੈ ਦੋ ਚਾਰ।
ਹਾਂ, ਸੋ ਸਾਡੀ ਜਿਹੜੀ ਸੰਗਤ ਆ ਗਈ, ਉਹ ਬੌਂਦਲ ਗਈ ਆ ਇੱਥੇ ਆ ਕੇ। ਪਤਾ ਨਹੀਂ ਲੱਗ ਰਿਹਾ ਉਹਨਾਂ ਨੂੰ ਅਸੀਂ ਕੀ ਲਈਏ, ਕੀ ਨਾ ਲਈਏ। ਇਹ ਕੀ ਆ? ਐਡੀਆਂ ਵੱਡੀਆਂ ਤੋਰੀਆਂ ਕੀ ਕਰਨੀਆਂ? ਛੋਟੀਆਂ ਛੋਟੀਆਂ ਖਾਓ, ਪੱਕੀਆਂ ਹੁੰਦੀਆਂ ਨਾ ਜ਼ਿਆਦੇ ਵੱਡੀਆਂ। ਛੋਟੀਆਂ ਉਹਨੇ ਕਿ ਤੋੜੋ ਯਾਰ, ਦੋ ਤਾਂ ਜਣੇ ਆ ਆਪਾਂ।
ਦੋ ਨਹੀਂ, ਆਪਾਂ ਚਾਰ ਜਾਣੇ ਆ।
ਹਾਂ, ਆਹ ਸੀ, ਆਹ ਆਹ ਸੀ, ਆਹ ਤੋੜ ਲਾ।
ਤੀਜੀ ਕਿਹੜਾ ਖਾਂਦੀ ਆ?
ਇਹਦਾ ਤੋੜ ਕੇ ਉਹਨਾਂ ਨੇ ਸਿੱਟੀਆਂ, ਪੱਕ ਗਈਆਂ ਸੀਗੀਆਂ ਐਸੇ। ਆਓ ਦੇਖੋ, ਐਦਾਂ ਕਰ ਲਾ। ਪਵਨ, ਤੂੰ ਕਿੱਧਰ ਗਈ ਆ?
ਆ ਹੋਰ ਸਬਜ਼ੀ ਦੇਖਣ।
ਹੋਰ ਕੀ ਹੈ ਇੱਥੇ?
ਚਲ ਆ ਗਈ ਯਾਰ।
ਪਵਨ ਹਾਬੜ ਗਈ ਆ।
ਉਧਰ ਦੇਖੀਏ ਮੇਥੇ
ਹਾਂ,
ਭਿੰਡੀਆਂ।
ਹੈ,
ਯੈਸ, ਆਹੋ,
ਭਿੰਡੀਆਂ।
ਉਧਰਲੇ ਪਾਸੇ ਚੱਲਦੇ ਆ।
ਭਿੰਡੀ ਤੋਰੀ।
ਆ ਜਾਓ।
ਉਹ ਵੀ ਭਿੰਡੀ ਤੋਰੀ ਆ।
ਅਸੀਸ ਪਤਾ ਨਹੀਂ ਕੀ ਖਾਈ ਜਾਂਦੀ ਆ।
ਹੁਣ ਮੈਨੂੰ ਤੇ ਹਰਸ਼ ਨੂੰ ਕੰਮ ਮਿਲਿਆ ਵਾ, ਸਬਜ਼ੀ ਬਣਾਵੋ ਜਾ ਕੇ।
ਰੋਟੀ।
ਸੋ ਆਪਾਂ ਗਰਾਸ ਚੱਕਾਂਗੇ, ਇਹਦੇ ਥੱਲੇ ਹੈਗੀ ਆ ਰਸੋਈ।
Welcome to our mini ਰਸੋਈ, ਸੌਰੀ, farm ਰਸੋਈ। ਆ ਤਾਂ ਖਾਣ ਨੂੰ ਤਾਂ ਨਹੀਂ ਆ ਜਾਊਗਾ।
ਨਹੀਂ ਨਹੀਂ,
ਹੋਰ ਫਿਰ
ਚਲੋ ਆਪਾਂ ਵੀ ਰੋਟੀ ਬਣਾਉਣੀ ਸ਼ੁਰੂ ਕਰ ਦਿੱਤੀ ਆ। ਪਹਿਲਾਂ ਤਾਂ ਹਲੇ ਅਸੀਂ ਬੜੀਆਂ ਹੀ ਭਿਉਣ ਲੱਗੇ ਆ।
ਕਿਚਨ ਦਾ ਟੂਰ ਕਰਵਾ ਦਿਓ ਫਿਰ।
ਕਿਚਨ ਦਾ ਟੂਰ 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 ਸਭ ਕੁਝ ਸਾਹਮਣੇ ਆ।
ਆ ਜਾਓ ਜੀ, ਜੇ ਕਿਸੇ ਨੇ ਰੋਟੀ ਰਾਟੀ ਖਾਣੀ ਹੋਵੇ, ਅੰਬਰ farm ਪਹੁੰਚੋ।
ਇਹ 'ਚ ਸਾਰਾ ਹੀ ਸਮਾਨ ਆ। ਇੱਧਰ ਗੈਸ ਲੱਗਿਆ ਹੋਇਆ ਵਾ। ਸੋ ਸਾਡੀ ਤਾਂ ਰੋਟੀ ਪਾਣੀ ਦੀ ਹੋ ਗਈ ਤਿਆਰੀ, ਬੜੀਆਂ ਆਪਾਂ ਧਰ ਦਿੱਤੀਆਂ। ਇੱਕ ਪਾਸੇ ਆਪਣੀਆਂ ਰੋਟੀਆਂ ਬਣ ਰਹੀਆਂ ਵਾ ਤੇ ਸਾਡੀ ਛੋਟੀ ਹੈਲਪਰ ਅਸੀਸ ਨੇ ਸਿਰ 'ਚ ਸਾਰੇ ਕਿਤੇ ਆਟਾ ਪਵਾਇਆ ਪਿਆ ਵਾ। ਸੋ ਮਿਲਦੇ ਹਾਂ ਆਪਾਂ ਤੁਹਾਨੂੰ ਨਵੀਂ ਵੀਡੀਓ ਦੇ ਵਿੱਚ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਕਰ ਲਿਓ। ਬਾਏ ਬਾਏ ਸਾਰਿਆਂ ਨੂੰ।